ਨਮਸਕਾਰ ਦੋਸਤੋ, ਸਵਾਗਤ ਹੈ PunjabiTadka PB30 'ਚ। ਅੱਜ ਤੁਹਾਨੂੰ ਬਹੁਤ ਹੀ ਲਾਜਵਾਬ ਦੇਸੀ ਸਟਾਈਲ ਘਰ ਦੀ ਪੰਜੀਰੀ, ਸਿਆਲਾਂ ਦਾ ਜੋ ਤੋਹਫਾ ਹੈ, ਉਹ ਬਣਾ ਕੇ ਦਿਖਾਉਣੇ ਆ ਤੁਹਾਨੂੰ ਕਿਸ ਤਰ੍ਹਾਂ ਤਿਆਰ ਕੀਤੀ ਜਾਂਦੀ ਹੈ। ਆਪਾਂ ਦੇਸੀ ਘਿਓ ਪਾ ਲਿਆ ਜੀ 2 ਕਿਲੋ, ਪਿਓਰ ਦੇਸੀ ਘਿਓ ਹੈ ਜੀ ਆਪਣਾ ਇਹ। ਉਸ ਤੋਂ ਪਹਿਲਾਂ ਕਿ ਆਪਣੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਸ਼ੇਅਰ ਕਰਨ ਦਾ ਕੋਈ ਵੀ ਪੈਸਾ ਨਹੀਂ ਲੱਗਦਾ ਵੀਰ ਜੀ, ਸਾਨੂੰ ਤੁਹਾਡੀ ਬਹੁਤ ਸਪੋਰਟ ਦੀ ਲੋੜ ਹੈ। ਜੀ ਆਪਾਂ 2 ਕਿਲੋ ਦੇਸੀ ਘਿਓ ਪਾ ਲਿਆ ਤੇ ਇਹਦੇ 'ਚ ਆਪਾਂ ਤੁਹਾਨੂੰ ਸਮਾਨ ਦੱਸਾਂਗੇ ਕੀ ਕੀ ਪਾਉਣਾ। 2 ਕਿਲੋ ਦੇਸੀ ਘਿਓ ਦੇ ਵਿੱਚ ਆਪਾਂ 2 ਕਿਲੋ ਆਟਾ ਪਾਵਾਂਗੇ ਤੇ ਪਾਈਆ ਮਖਾਣੇ ਆ, ਆਹ ਆਪਣਾ ਡਰਾਈ ਫਰੂਟ ਹੈ। ਇਹਦੇ ਵਿੱਚ ਆਪਾਂ ਜੀ ਬਦਾਮ ਹੈ, ਪਾਈਆ ਪਾਈਆ ਕਾਜੂ ਹੈ, ਸੌਂਫ ਹੈ, ਖੋਪੇ ਦਾ ਬੂਰਾ, ਸਾਰਾ ਕੁਝ ਮਿਕਸ ਕਰ ਦਰਫੜਾ ਕਰ ਲਿਆ ਆਪਾਂ ਇਹਨੂੰ ਤੇ ਇਹ ਆਪਣਾ 1.5 ਕਿਲੋ ਸਮਾਨ ਬਣ ਗਿਆ। ਤੇ ਹੋਰ ਇਹਦੇ ਲਈ ਆਪਾਂ ਇੱਕ ਦੇਸੀ ਖੰਡ, 2 kg ਦੇਸੀ ਖੰਡ ਲਈ ਹੈ। ਤੇ ਇਸ ਤੋਂ ਪਹਿਲਾਂ ਆਪਾਂ ਹੁਣ ਮਖਾਣੇ ਆ ਨਾ ਜੋ 300 ਗ੍ਰਾਮ, ਉਹਨਾਂ ਨੂੰ ਭੁੰਨਦੇ ਆ ਤੇਲ ਦੇ ਵਿੱਚ, ਘਿਓ ਦੇ ਵਿੱਚ। ਲਓ ਜੀ, ਘਿਓ ਦੇ ਵਿੱਚ ਮਖਾਣੇ ਨੂੰ ਆਪਾਂ ਥੋੜ੍ਹਾ ਜਿਹਾ ਫਰਾਈ ਕਰਾਂਗੇ ਤਾਂ ਕਿ ਇਹਨਾਂ ਦੀ ਕਟਾਈ ਚੰਗੀ ਤਰ੍ਹਾਂ ਹੋ ਸਕੇ। ਆਹ ਵੇਖੋ ਦੋਸਤੋ, ਆਪਣੇ ਮਖਾਣੇ ਹਲਕੇ ਹਲਕੇ ਬਰਾਊਨ ਹੋ ਰਹੇ ਹਨ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਚਿਰ ਹੋਰ ਭੁੰਨਾਂਗੇ ਤਾਂ ਕਿ ਕ੍ਰਿਸਪੀ ਆਉਣ, ਕੁੱਟਣ ਦੇ ਵਿੱਚ ਥੋੜ੍ਹੀ ਜਿਹੀ ਆਸਾਨੀ ਹੋ ਜਾਏ ਆਪਾਂ ਨੂੰ। 1-2 ਮਿੰਟਾਂ 'ਚ ਆਪਣੇ ਮਖਾਣੇ ਬਿਲਕੁਲ ਭੁੱਜ ਜਾਣਗੇ। ਲਓ ਜੀ ਦੋਸਤੋ, ਆਪਣੇ ਮਖਾਣੇ ਬਿਲਕੁਲ ਭੁੱਜ ਕੇ ਰੈਡੀ ਹੋ ਚੁੱਕੇ। ਹੁਣ ਆਪਾਂ ਇਹਨਾਂ ਨੂੰ ਘਿਓ 'ਚੋਂ ਬਾਹਰ ਕੱਢਾਂਗੇ। ਇਹ 5-7 ਮਿੰਟਾਂ ਦੇ ਵਿੱਚ ਰੈਡੀ ਹੋ ਜਾਂਦੇ ਆ ਮਖਾਣੇ, ਇਹ ਕੁੱਟਣ ਦੇ ਵਿੱਚ ਆਸਾਨੀ ਹੋ ਜਾਂਦੀ ਆਪਾਂ ਨੂੰ। ਲਓ ਜੀ ਦੋਸਤੋ, ਹੁਣ ਆਪਾਂ ਘਿਓ ਦੇ ਵਿੱਚ ਆਟਾ ਪਾਵਾਂਗੇ। ਆਪਣਾ 2 kg ਆਟਾ।
ਹਲਕਾ ਹਲਕਾ ਹਿਲਾਈ ਚੱਲਾਂਗੇ ਆਟੇ ਨੂੰ ਤਾਂ ਕਿ ਆਟੇ ਦੀਆਂ ਗੰਢਾਂ ਨਾ ਬਣਨ। ਇਹ ਸਰਦੀਆਂ ਦਾ ਲਾਜਵਾਬ ਤੋਹਫਾ ਹੈ ਘਰ ਦੀ ਪੰਜੀਰੀ। ਬੰਦੇ ਜਾਨ ਪਾ ਦਿੰਦੀ ਹੈ ਬਾਈ ਜੀ, ਜਾਨ ਇਹ। ਇੱਕ ਸਿਆਲ ਦੇ ਵਿੱਚ ਘੱਟੋ ਘੱਟ ਵੀ 4 ਤੋਂ 5 ਕਿਲੋ ਘਿਓ ਬੰਦੇ ਨੂੰ ਖਾਣਾ ਚਾਹੀਦਾ ਰਲਾ ਕੇ। ਬਹੁਤ ਤਾਕਤਵਰ ਚੀਜ਼ ਬਣਦੀ ਹੈ ਬਾਈ ਜੀ। ਇਹ ਜਿਹੜਾ ਖਾਂਦਾ ਬਾਈ ਜੀ ਪੰਜੀਰੀਆਂ ਦਾ, ਉਹਨਾਂ ਨੂੰ ਹੀ ਪਤਾ ਹੈ। ਇਹ ਆਪਣਾ ਆਟਾ ਬਿਲਕੁਲ ਘਿਓ ਦੇ ਵਿੱਚ ਰਲ ਗਿਆ। ਨੂੰ ਆਟੇ ਨੂੰ ਆਪਾਂ ਲਗਾਤਾਰ ਭੁੰਨਾਂਗੇ 20 ਤੋਂ 25 ਮਿੰਟ। ਲਓ ਜੀ ਦੋਸਤੋ, ਆਪਣਾ ਆਟਾ ਭੁੱਜ ਰਿਹਾ। ਹਲਕਾ ਹਲਕਾ ਹਲਕੀ ਹਲਕੀ ਅੱਗ ਤੇ ਆਪਾਂ ਭੁੰਨਣਾ ਆਟਾ ਬਿਲਕੁਲ। ਜਦੋਂ ਆਟਾ ਆਪਣਾ ਬਿਲਕੁਲ ਘਿਓ ਛੱਡ ਗਿਆ, ਆਪਣਾ ਆਟਾ ਬਿਲਕੁਲ ਭੁੱਜ ਜੂਗਾ। ਦੇਸੀ ਘਿਓ ਦੀ ਦੇਸੀ ਪੰਜੀਰੀ ਤਿਆਰ ਹੋ ਰਹੀ ਹੈ ਮਿੱਤਰੋ। ਲਓ ਜੀ ਦੋਸਤੋ, ਆਪਣਾ ਆਟਾ ਹਲਕਾ ਹਲਕਾ ਭੁੱਜ ਰਿਹਾ ਹੈ। ਆਪਾਂ ਹਲਕਾ ਹਲਕਾ ਆਟਾ ਭੁੰਨਣਾ ਤਾਂ ਕਿ ਆਪਣਾ ਆਟਾ ਘਿਓ ਛੱਡ ਜੇ ਬਿਲਕੁਲ। ਲਓ ਜੀ ਦੋਸਤੋ, ਆਪਣਾ ਆਟਾ ਬਿਲਕੁਲ ਭੁੱਜ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾਵਾਂਗੇ। ਪਹਿਲਾਂ ਆਪਾਂ ਇਹਦੇ ਵਿੱਚ ਹੁਣ ਪਾਏ ਆ ਜੀ ਮਖਾਣੇ, ਜੇ ਆਪਾਂ ਰੋਸਟ ਕਰੇ ਸੀਗੇ। ਰੋਸਟ ਕਰਕੇ ਆਪਾਂ ਥੋੜ੍ਹੇ ਜਿਹੇ ਕੁੰਡੇ ਦੇ ਵਿੱਚ ਕੁੱਟ ਲਏ ਆ ਮਖਾਣੇ। ਹੁਣ ਆਪਾਂ ਦੂਜੇ ਡਰਾਈ ਫਰੂਟ ਸੌਂਫ, ਬਦਾਮ, ਕਾਜੂ ਜੋ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਸੀਗਾ, ਇਹ ਵੀ ਆਪਾਂ ਦਰੜ ਫੜ ਕਰ ਲਏ ਥੋੜ੍ਹੇ ਕੁੰਡੇ ਦੇ ਵਿੱਚ। ਇਹਨੂੰ ਚੰਗੀ ਤਰ੍ਹਾਂ ਰਲਾ ਦਾਂਗੇ। ਬਹੁਤ ਹੀ ਵਧੀਆ ਪੰਜੀਰੀ ਬਣ ਕੇ ਤਿਆਰ ਹੋਈ ਹੈ। ਇਹ ਡਰਾਈ ਫਰੂਟਾਂ ਨਾਲ ਹੀ ਪੰਜੀਰੀ ਤਿਆਰ ਹੁੰਦੀ ਹੈ ਜੀ। ਆਪਣੇ ਸੁੱਕੇ ਮੇਵੇ ਜਿੰਨੇ ਪਾਏ ਜਾਣ, ਸਿਆਲਾਂ 'ਚ ਬਹੁਤ ਚੰਗੇ ਹੁੰਦੇ ਆ।
ਲਓ ਜੀ, ਹੁਣ ਆਪਾਂ ਖੰਡ ਪਾਵਾਂਗੇ ਇਹਦੇ ਵਿੱਚ। ਪੀਸੀ ਹੋਈ ਖੰਡ ਆ ਜੋ ਆਪਣੀ, 2 ਕਿਲੋ ਖੰਡ ਪਾਵਾਂਗੇ ਇਹਦੇ ਵਿੱਚ ਆਪਾਂ। ਥੋੜ੍ਹੀ ਘੱਟ ਸੀ 2 ਕਿਲੋ ਤੋਂ, ਹੋਰ ਖੰਡ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ ਤਾਂ ਕਿ ਸਾਰੀ ਚੀਜ਼ਾਂ ਮਿਕਸ ਹੋ ਜਾਣ ਪੂਰੀ ਤਰ੍ਹਾਂ।